ਆ ਦੇਖੋ ਭਾਈ ਉਮੀਦ ਗਰੁੱਪ ਦਾ ਹੱਥੋਂ ਵਾਲਿਆਂ ਤੋਂ ਹੁੱਲੜਬਾਜੀ ਜੋ ਕਰਦੇ ਆ ਉਹਨਾਂ ਨੌਜਵਾਨਾਂ ਨੂੰ ਸਮਝਾਉਣ ਦਾ ਵਧੀਆ ਤਰੀਕਾ ਕਿਸੇ ਨਾਲ ਕੋਈ ਲੜਦੇ ਨਹੀਂ ਬਸ ਉਹਨਾਂ ਨੂੰ ਪਿਆਰ ਨਾਲ ਸਮਝਾਉਂਦੇ ਆ ਲੱਖ ਲਾਂਤ ਹੁੱਲੜਬਾਜੀ ਨੂੰ ਹੌਲੀ ਜਾਓ ਜੀ ਅੱਗ ਬੁੱਝ ਗਈ ਐ ਆ ਦੇਖੋ ਸਾਰੇ ਵਧੀਆ ਤਗਰਾਉਂਦੀ ਵੀਰੋ ਤੁਹਾਡੇ ਸਪੀਕਰਾਂ ਦੀ ਜੋ ਬੇਸ ਆ ਪਰ ਇਹਨਾਂ ਦਿਨਾਂ ਵਿੱਚ ਇਹ ਮਨਾਂ ਨੂੰ ਲੱਗਦੀ ਦੂਗੀ ਠੀਕ ਹੈ ਨਾ ਸਹੀ ਗੱਲ ਆ ਭਾਈ ਬਾਈਆਂ ਦੀ ਅੱਜ ਜਦੋਂ ਸੁਣੀ ਤੇਰੇ ਬੂਫਰ ਦੀ ਧੰਨ ਚੋਟ ਗਈ ਸੀ ਤਾਂ ਦੇ ਮੁਖਰੇ ਤੋਂ ਚੰਤ ਬਾਈਆਂ ਵੱਲੋਂ ਉਮੀਦ ਗਰੁੱਪ ਪਾਥਾਂ ਵਾਲਿਆਂ ਵੱਲੋਂ ਬਹੁਤ ਸੋਹਣਾ ਪ੍ਰਾਰਾਲਾ ਕੀਤਾ ਗਿਆ ਸਾਡੇ ਪੂਰੀ ਆਵਾਜ਼ ਚਲਾ ਕੇ ਧਰਮ ਦੇ ਗਾਣੇ ਨਾ ਬਣ ਪੰਥ ਦਾ ਦੋਸਤ ਵੀਰਾ ਜਾਣੇ ਅਣਜਾਣ ਠੀਕ ਹੈ ਆ ਦੇਖੋ ਤਲਗੀ ਵਾਲਿਆਂ ਹੋਣਾ ਬੁਰਾ ਨਤੀਜਾ ਸਾਡੀ ਸੰਦਾਨੀ ਦਾ ਅੱਜ ਦੇ ਬੱਚਾ ਨੇ ਮਜ਼ਾਕ ਬਣਾਤਾ ਤੇਰੇ ਲਾਲਾਂ ਦੀ ਕੁਰਬਾਨੀ ਦਾ ਉਮੀਦਵਾਰਾਂ ਮਜਗਾਈ ਗਈ ਆ ਠੀਕ ਹੈ ਆ ਦੇਖੋ ਹੁੱਲੜ ਬਾਜਾਂ ਦੀ ਪੁੱਠੀ ਹੋਈ ਮੌਤ ਜਦੋਂ ਹੁੱਲੜ ਬਾਜੀ ਕਰਦੇ ਆ ਤਾਂ ਭਾਈ ਐਕਸੀਡੈਂਟ ਹੋ ਗਿਆ ਵੀਡੀਓ ਵਧੀਆ ਲੱਗੀ ਬਾਅਦ ਤੋਂ ਬਾਅਦ ਸ਼ੇਅਰ ਕਰੋ ਜੀ ਧੰਨਵਾਦ ਤਾਂ ਜੋ ਹੋਰ ਨੌਜਵਾਨਾਂ ਨੂੰ ਵੀ ਸ਼ੇਧਾ ਸਕੇ